ਮਾਣਯੋਗ ਪ੍ਰਧਾਨਗੀ ਮੰਡਲ, ਦੂਰੋਂ ਨੇੜਿਓਂ ਚੱਲ ਕੇ ਆਏ ਸਰੋਤਾ ਜਨੋ ਤੇ ਉਧਰ ਰੌਲਾ ਪਾਉਂਦੇ ਹੋਏ ਸਾਡੇ ਮੇਲੀ ਵੇਲਣਾ।
ਤੁਸੀਂ ਤੁਸੀਂ ਆਪਦਾ ਰਾਗ ਕੱਢੋ, ਇੱਧਰ ਆ ਜਾਣਗੇ ਸਾਰੇ।
ਅਸੀਂ ਤਾਂ ਲੈ ਆਵਾਂਗੇ,
ਗੱਲ ਕਰ, ਚਾਹ ਉੱਧਰ ਰੱਖੀ ਪਈ ਆ, ਜੇ ਚਾਹ ਇੱਥੇ ਹੁੰਦੀ ਫੇਰ ਇੱਥੇ ਸੀ।
ਪਰ ਲਿਆਵਾਂਗੇ ਤਾਂ ਜੇ ਦਸਾਂ ਦੀ ਥਾਂ ਤੇ ਵੀਹ ਮਿੰਟ ਦੇਵੋਗੇ।
ਇਹ ਨਾ ਜੀ, ਉਹ ਕਹਿੰਦੇ ਆ ਕਿ ਅੱਗੇ ਹੁੰਦਾ ਸੀ ਜਿੱਥੇ ਚਾਹ ਤੇ ਉੱਥੇ ਰਾਹ ਹੋਣਾ ਹੈਗਾ, ਜਿੱਥੇ ਚਾਹ ਤੇ ਉੱਥੇ ਜਾ, ਠੀਕ ਹੈ। ਇਸ ਕਰਕੇ ਹੁਣ ਤੁਸੀਂ ਇੱਧਰੋਂ ਆਪਦਾ ਰਾਹ ਛੱਡੋ, ਫਿਰ ਕੰਮ ਬਣੂ।
ਹਾਂਜੀ,
ਸਮਾਂ ਵਧਾ ਦਿਓ, ਲੈ ਆਵਾਂਗੇ।
ਪਿਆਰੇ ਦੋਸਤੋ,
ਸਮਾਂ ਤੁਸੀਂ ਪੰਜ ਮਿੰਟ ਦਾ ਲੈ ਵੀ ਲਿਆ।
ਹਾਂਜੀ,
ਕਿਵੇਂ ਵਧਾ ਦਈਏ?
ਜਦੋਂ ਅੱਧੇ ਘੰਟੇ ਦੇ ਨਾਲ ਤਿਆਰੀ ਕੀਤੀ ਹੋਵੇ ਨਾ ਤੇ ਦਸਾਂ ਮਿੰਟਾਂ 'ਚ ਗਾਉਣਾ ਹੋਵੇ, ਤੇ ਇਹ YouTube ਤਾਂ ਹੈ ਨਹੀਂ ਵੀ ਦੋ ਗੁਣਾ ਕਰਕੇ ਛੱਡ ਦਈਏ। ਕੋਈ ਨਹੀਂ, ਦਸ ਮਿੰਟ ਹੀ ਲਾ ਦਾਂਗੇ ਵੈਸੇ ਤਾਂ, ਸਰਦੂਲ ਜੀ ਡਰੋ ਨਾ। ਤੇ ਗੱਲ ਆਈ ਆ ਜੀ, ਬੜੇ ਚਾਅ ਦੇ ਨਾਲ ਕੱਚੇ ਘਰ ਦੇ ਵਿੱਚ ਆਏ ਆ। ਯੁੱਗ ਦਾ ਫਰਕ ਪੈ ਗਿਆ, ਸਮਾਂ ਹੋਰ ਸੀ ਜਦੋਂ ਲੋਕ ਇਹੋ ਜਿਹੇ ਕੱਚੇ ਘਰਾਂ 'ਚ ਰਹਿੰਦੇ ਸੀ, ਜਿਨ੍ਹਾਂ ਦੇ ਸਿਰੜ ਪੱਕੇ ਸੀ, ਜਿਨ੍ਹਾਂ ਦੇ ਰਾਸੀ, ਜਦੋਂ ਡਾਕਟਰਾਂ ਦੇ ਦਵਾਈ ਲੈਣ ਨਹੀਂ ਸੀ ਜਾਣਾ ਪੈਂਦਾ, ਜਦੋਂ ਪਿੰਡ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਇੱਕ ਡਾਕਟਰ ਹੁੰਦਾ ਸੀ, ਉਸੇ ਤੋਂ ਹੀ ਜਾੜ ਦੁਖਦੀ ਹੋਵੇ ਦਵਾਈ ਲੈ ਲੈਂਦੇ ਸੀ, ਉਸੇ ਤੋਂ ਲੱਤ ਦੁਖਦੀ ਹੋਵੇ ਦਵਾਈ ਲੈ ਲੈਂਦੇ ਸੀ, ਬਾਂਹ ਨੂੰ ਨੁਕਸ ਹੋਵੇ ਦਵਾਈ ਵੀ ਡਾਕਟਰ ਕੰਮ ਕਰੀ ਜਾਂਦਾ ਹੁੰਦਾ ਸੀ। ਅੱਜ ਇੱਕੋ ਸਰੀਰ ਹੈ, ਪੰਜ ਪੰਜ ਸੱਤ ਸੱਤ ਡਾਕਟਰ ਇੱਕੋ ਸਰੀਰ ਦੇ, ਦਿਮਾਗ ਹੋਰ ਡਾਕਟਰ ਕੋਲੇ ਜਾਣਾ ਪੈਂਦਾ, ਕੋਈ ਹਿਸਾਬ ਕਿਤਾਬ ਜਾਂ ਨਹੀਂ ਆਉਂਦਾ ਵੀ ਕਿੱਧਰ ਜਾਈਏ। ਇਹ ਸਾਰਾ ਸਮੇਂ ਦਾ ਗੇੜ ਆ, ਸਮੇਂ ਦਾ ਫਰਕ ਹੈ। ਛੰਦ ਦੇ ਵਿੱਚ ਵੀਰ ਨੇ ਲਖਵਿੰਦਰ ਸ਼੍ਰੀ ਵਾਲੇ ਨੇ ਪਰੋਇਆ, ਦੇਖਾਂ ਭਲਾ ਵੀ ਇਉਂ।
ਯੁੱਗ ਮਸ਼ੀਨੀ ਆ ਗਿਆ, ਵਿਹਲੇ ਹੋ ਗਏ ਹੱਥ, ਏ ਤਾਂਗੇ ਜੱਕੇ ਰੱਥ।
ਉਹ ਕੋਈ ਚੱਕੀ ਪੀਂਦੀ ਨਾ, ਨਾ ਕੋਈ ਰਿੜਕੇ ਦੁੱਧ ਸਵਾਣੀ, ਨਾ ਦਰੀਆਂ ਖੇਸ ਬੁਣੇ, ਨਾਹੀ ਤਣ ਦੀ ਦਿਸਦੀ ਤਾਣੀ।
ਉਹ ਭੁੱਲੇ ਤੁਸੇ ਕੰਬਲ ਨੂੰ ਹਰ ਕੋਈ ਭਾਲ ਰਿਹਾ ਪਸ਼ਮੀਨਾ, ਕੰਮ ਸਾਡੇ ਹੱਥਾਂ ਚੋਂ ਖੋਹ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਨਾ ਹਲ ਪੰਜਾਲੀ ਐ, ਨਾ ਕੋਈ ਓਰੇ ਸਿੱਧੇ ਕੱਢੇ, ਨਾ ਲਾਦੂ ਗੱਡੇ ਦੇ, ਨਾ ਕੋਈ ਹੱਥੀਂ ਹਾੜੀ ਵੱਢੇ।
ਨਾ ਜੋਰ ਜਮਾਈ ਐ, ਨਾਹੀ ਦਿੰਦੇ ਆਉਣ ਪਸੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਹੋ ਭੁੱਲ ਗਈਆਂ ਚਰਖੇ ਨੂੰ ਚਰਮਖ ਤਕਲਾ ਮਾਲ ਗਲੋਟਾ, ਤੋਪਾ ਤਰਪਾਈ ਨਾ ਲੱਗਦਾ ਨਹੀਂ ਚੁੰਨੀ ਨੂੰ ਗੋਟਾ।
ਨਾ ਫੁੱਲ ਫੁਲਕਾਰੀ ਐ ਨਾਹੀ ਨਾਲੇ ਬੁਣੇ ਹਸੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਨਾ ਛੇੜੂ ਲੱਭਦੇ ਨੇ ਨਾਹੀ ਲੱਭਣ ਚਰਾਂਦਾ ਨੇੜੇ, ਕੌਣ ਕੁਤਰੇ ਕੜਬਾਂ ਨੂੰ ਕਿਹੜਾ ਹੱਥੀਂ ਟੋਕਾ ਗੇੜੇ।
ਰੰਗ ਫੜੇ ਜਮਾਨੇ ਨੇ ਖੇਤੀ ਜਾਂਦੇ ਪਾ ਕੇ ਜੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਕੀ ਖੁਰਪਾ ਟਿੰਡੂ ਸੀ ਕਹੀ ਕਸੌਲੀ ਕਿਹੜਾ ਜਾਣੇ, ਤੰਗਲੀਆਂ ਸਲੰਗਾਂ ਤੇ ਭੁੱਲੇ ਫਿੜਕੇ ਤਾਈ ਕਮਾਣੇ।
ਆਹਾ। ਕੰਮ ਕਰਦਾ ਸੇਪੀ ਦਾ ਹੁੰਦਾ ਸੀ ਇੱਕ ਬਾਬਾ ਦੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਚਟਨੀ ਦਾ ਦੌਰ ਗਿਆ,
ਵਾਹ ਬਈ ਵਾਹ, ਸ਼ਾਬਾਸ਼ ਬੱਲੇ।
ਚਟਨੀ ਦਾ ਦੌਰ ਗਿਆ, ਲਾਤੇ ਕੁੰਡੇ ਘੋਟਣੇ ਖੂੰਜੇ, ਇੱਕ ਬਟਨ ਦਬਾਏ ਤੋਂ ਮਿਕਸੀ ਵਿੱਚ ਰਸੋਈ ਗੂੰਜੇ।
ਹੁਣ ਦੁੱਧ ਕਾੜਨੀ ਦਾ ਲੱਸੀ ਦਹੀਂ ਨਾ ਮਿਲੇ ਸ਼ਕੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਸ਼ੁੱਧ ਪਾਣੀ ਕਰ ਦਿੰਦੇ ਕਰ ਕਰ ਲੱਗੇ ਨੇ ਹੁਣ ਯਾਰੋ, ਸ਼ੁੱਧ ਪਾਣੀ ਕਰ ਦਿੰਦੇ ਕਰ ਕਰ ਲੱਗੇ ਨੇ ਹੁਣ ਯਾਰੋ, ਘੜਾ ਭਰਨਾ ਖੂਹੇ ਤੋਂ ਨਾ ਕੋਈ ਜਾਚ ਜਾਣਦੀ ਯਾਰੋ।
ਹਾਂਜੀ। ਸਾਡਾ ਮਾਨ ਵਧਾ ਗਿਆ ਹੈ ਆ ਕੇ ਔਲਖ ਯਾਰ ਨਗੀਨਾ, ਕੰਮ ਖੋ ਕੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਪਾਲੀ ਦੀਆਂ ਇੱਟਾਂ ਨੂੰ ਅੱਜ ਕੱਲ ਜਾਣਨ ਕੀ ਨਿਆਣੇ, ਬਿਜਲੀ ਦੇ ਭੱਠਿਆਂ ਨੇ ਪਲਾਤੇ ਫਿੜਕੇ ਅਤੇ ਕਮਾਣੇ।
ਹਾਂਜੀ।
ਧੋਖਾ ਦਿੰਦਾ ਏ ਆ ਕੇ ਮੇਰਾ ਗਲਾ ਕਮੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਹੋ ਢਾਬਾਂ ਤੇ ਛੱਪੜ ਵੀ ਬੀਤੇ ਦੀ ਬਣ ਗਏ ਕਹਾਣੀ, ਢਾਬਾਂ ਤੇ ਛੱਪੜ ਵੀ ਬੀਤੇ ਦੀ ਗੱਲ ਕਰੇ ਕਹਾਣੀ। ਖੂਹ ਟੋਬੇ ਗਾਇਬ ਹੋਏ ਕੱਢਦੇ ਪਏ ਪਤਾਲੋਂ ਪਾਣੀ।
ਇੱਕ ਹੋਰ ਵੀਰ ਨੇ ਜੀ ਇਧਰੋਂ ਤਕੜਾ ਕਰ ਲਿਆ ਸੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਮਨਜਿੰਦਰ ਗੋਲੀ ਸੀ ਜਿਹੜਾ ਇੱਧਰੋਂ ਉੱਠ ਕੇ ਆਇਆ, ਇਹ ਉਹੀ ਬਾਈ ਐ ਜਿਹਨੇ ਪਿੱਛੇ ਸਮਾਗਮ ਕਰਾਇਆ।
ਹੁਣ ਉਸ ਸਮਾਗਮ ਨੂੰ ਲੱਗਦਾ ਹੋ ਗਿਆ ਇੱਕ ਮਹੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਉਹ ਰੁਕਦਾ ਨਾ ਟਾਈਮ ਕਦੇ ਇਹ ਤਾਂ ਤੋਰੇ ਆਪਣੀ ਤੁਰਦਾ, ਆ ਸੁੱਖੀ ਭੈਣ ਵੀ ਜੀ ਆ ਗਈ ਕਾਹਤੋਂ ਬੀੜ ਸਿਆ ਝੁਰਦਾ।
ਉਹ ਇਹੋ ਜਿਹੀਆਂ ਭੈਣਾਂ ਨੂੰ ਤਾਂ ਮੈਂ ਨਮਸਕਾਰ ਕਰ ਦੀਨਾ, ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ। ਕੰਮ ਸਾਡੇ ਹੱਥਾਂ ਚੋਂ ਖੋ ਕੇ ਲੈ ਗਈਆਂ ਵੇਖ ਮਸ਼ੀਨਾਂ।
ਪਿਆਰੇ ਦੋਸਤੋ, ਪੰਜ ਕੁ ਮਿੰਟ ਹੋਰ ਸਮਾਂ ਸਾਡੇ ਕੋਲੇ, ਤੇ ਅਸੀਂ ਤਾਂ ਅਜੇ ਛੰਦ ਬਣਾਈ ਜਾਂਦੇ ਸੀ ਜਦੋਂ ਸਰਦੂਲ ਜੀ ਕਹਿੰਦੇ ਆ ਜਾਓ। ਮੈਂ ਕਿਹਾ ਹੁਣ ਅੱਧੇ ਘੰਟੇ ਵਾਲਾ ਛੱਡ ਕੇ ਵੀ ਦਸਾਂ ਕੁ ਮਿੰਟਾਂ ਵਾਲਾ ਬਣਾ ਲੈਂਦੇ ਜਿਹੜਾ ਦਸਾਂ ਕੁ ਮਿੰਟ ਚੱਲ ਜੇ, ਤੇ ਵੀ ਇਹ ਤਾਂ ਨਾ ਤਾਂ ਪੂਰਾ ਛੰਦ ਲੱਗਣਾ ਸਾਡਾ ਨਾ ਅੱਧਾ। ਹੁਣ ਅਸੀਂ ਫਿਰ ਅੱਧਾ ਕੁ ਬਣਾਇਆ, ਅੱਧਾ ਕੁ ਤਾਂ ਵੀ ਤੁਸੀਂ ਹਿੰਮਤ ਜੀ ਕਰੋਗੇ ਤਾਂ ਬਣੂਗਾ, ਨਹੀਂ ਅਸੀਂ ਬਹਿ ਜਾਣਾ। ਲੈ ਵੀ ਕਰਦੇ ਕਲੀ ਸ਼ੁਰੂ ਆਪਣੀ ਵਾਲੀ।
ਉਹ ਬਿਨਾਂ ਕੰਮ ਤੋਂ ਨਹੀਂ ਤਾਰੀਫ ਹੁੰਦੀ, ਐਵੇਂ ਗੁਣ ਨਹੀਂ ਕਿਸੇ ਦੇ ਗਾਏ ਜਾਂਦੇ। ਬਿਨਾਂ ਲਗਨ ਤੋਂ ਕੰਮ ਨਾ ਹੋਵਦਾ ਜੀ, ਬਿਨਾਂ ਮਿਹਨਤ ਨਹੀਂ ਪੂਰਨੇ ਪਾਏ ਜਾਂਦੇ। ਕੰਧਾਂ ਕੱਚੀਆਂ ਦੇ ਉੱਤੇ ਮਾਰ ਪੋਚਾ, ਪੋਚੇ ਬਿਨ ਨੀ ਘਰ ਚਮਕਾਏ ਜਾਂਦੇ। ਉਹ ਸਿਰ ਝੁਕਦਾ ਦੇਵ ਦੇ ਸਿਰੜ ਅੱਗੇ, ਬਿਨਾਂ ਜੋਤ ਨੀ ਕਾਰਜ ਰਚਾਏ ਜਾਂਦੇ। ਬਿਨਾਂ ਜੋਤ ਨੀ ਕਾਰਜ ਰਚਾਏ ਜਾਂਦੇ।
ਉਹ ਸਾਹਿਤ ਸਭਾ ਮੁਕਤਸਰ ਤਾਈਂ ਕਿਵੇਂ ਭੁਲਾ ਦਈਏ, ਜਿਹਦੇ ਕਰਕੇ ਸਾਡੀ ਤਿੱਕੜੀ ਹੋਂਦ ਚ ਆਈ।
ਉਹ ਬਿਨਾ ਡਰਾਈਵਰ ਵੇਖੋ ਕੈਮਰਾ ਆਪਣੇ ਸਾਹਮਣੇ ਐ, ਸਾਡੀ ਤਿੰਨ ਜਾਣਿਆਂ ਦੀ ਜਾਂਦਾ ਫੋਟੋ ਲਾਹੀ।
ਉਹ ਸੀ ਕਰਵਾਇਆ ਏਨਾ ਉਦੋਂ ਕਾਬ ਘੋਲ ਨੂੰ, ਵਿੱਚ ਮੁਕਾਬਲੇ ਦੇ ਜੀ ਹੈ ਸਨ ਬੰਦੇ ਠਾਈ।
ਓ ਇਹਨਾਂ ਠਾਈਆਂ ਵਿੱਚੋਂ ਇੱਕ ਨਾਂ ਪ੍ਰਵੀਨ ਦਾ ਸੀ, ਮੈਨੂੰ ਲੱਗਦਾ ਉਹ ਨੀ ਆਇਆ ਅੱਜ ਉਹ ਬਾਈ।
ਤੂੰ ਤੈਂ ਰੋਨਾ ਵੀਰੇ ਇੱਕੋ ਇੱਕ ਪ੍ਰਵੀਨ ਨੂੰ, ਮੈਨੂੰ ਹੋਰ ਵੀ ਬੰਦੇ ਦਿੰਦੇ ਨਹੀਂ ਦਿਖਾਈ।
ਉਹ ਸੇਠੀ ਸਾਹਿਬ ਆ ਗਏ ਚੱਲ ਕੇ ਹੁਣੇ ਬਠਿੰਡੇ ਤੋਂ ਮੈਂ ਸਦਕੇ, ਸੇਠੀ ਸਾਹਿਬ ਆ ਗਏ ਚੱਲ ਕੇ ਹੁਣੇ ਬਠਿੰਡੇ ਤੋਂ, ਦੋਨੇ ਹੱਥ ਜੋੜ ਕੇ ਸਭ ਨੂੰ ਫਤਿਹ ਬੁਲਾਈ।
ਆਹਾ ਬੂਟਾ ਸਿੰਘ ਜੀ ਰਤਨ ਦੇ ਗਿਆ ਨੋਟ ਹੈ, ਦੱਸਦੇ ਇਹ ਵੀ ਹੈ ਜਗਤਾਰ ਦਾ ਵੱਡਾ ਭਾਈ।
ਉਹ ਚੰਗੀ ਰੀਸ ਹਲਾਈ ਏਸ ਬਾਈ ਨੇ, ਮੈਨੂੰ ਲੱਗਦਾ ਹੋਰ ਵੀ ਉੱਠ ਕੇ ਆਉਣਗੇ ਬਾਈ। ਓਏ ਇਹਨੇ ਨਾਲ ਮੇਰੇ ਸੱਚੀ ਮੁੱਚੀ ਆਉਣਾ ਸੀ, ਆਉਣਾ ਸੀ, ਐ ਪਰ ਤਾਰ ਦੇ ਨਾ ਮੈਥੋਂ ਤਾਰ ਨਾ ਗਈ ਮਿਲਾਈ।
ਉਹ ਮੱਖਣ ਸਿੰਘ ਦੇ ਨਾਲ ਜੀ ਰਾਜ ਦਵਿੰਦਰ ਆ ਗਿਆ ਏ, ਇਧਰੋਂ ਦੱਸਦੇ ਕੀਦੀ ਕੀਦੀ ਮਾਇਆ ਆਈ।
ਓਏ ਮਾਇਆ ਕੀਦੀ ਆਏ ਅਜੇ ਪਤਾ ਨਹੀਂ ਲੱਗਿਆ ਜੀ, ਲੱਗਿਆ ਜੀ, ਸਾਨੂੰ ਬੱਬੂ ਭੈਣ ਨੇ ਇੱਥੋਂ ਤੱਕ ਪਹੁੰਚਾਈ।
ਓ ਇੱਕ ਲੈਣ ਜੀ ਲੱਗਦੀ ਆਈ ਹੈ ਵੀ ਮਾਇਆ ਦੀ, ਅਜੇ ਤਾਂ ਵੀਰੋ ਮਾਇਆ ਜਾਂਦੀ ਹੈ ਆਈ। ਸੌ ਦਾ ਨੋਟ ਇਥੋਂ ਦੀ ਇੱਕ ਵੰਨ ਫੜਾ ਗਿਆ ਸੀ, ਕਾਹਤੋਂ ਜਾਂਦੇ ਉਹਦਾ ਵੀਰੋ ਨਾਮ ਭੁਲਾਈ।
ਓਏ ਲੱਗਦਾ ਦਸ ਮਿੰਟਾਂ ਨੂੰ ਹੁਣ ਤਾਂ ਸਾਰੇ ਭੁੱਲ ਗਏ ਆ, ਭੁੱਲ ਗਏ ਆ, ਹਰ ਇੱਕ ਚਿਹਰੇ ਉੱਤੇ ਹਾਸੀ ਦੇਵੇ ਦਿਖਾਈ।
ਆ ਸਰਬਜੀਤ ਢਿੱਲੋਂ ਦਾ ਨਾਮ ਮੱਲੀ ਲੈ ਗਿਆ ਏ, ਕਹਿੰਦਾ ਸੁੰਦਰ ਕਵਿਤਾ ਜਾਂਦੇ ਹੋ ਤੁਸੀਂ ਗਾਈ।
ਟਾਈਮ ਰਹਿ ਗਿਆ ਥੋੜਾ, ਆਜੋ ਜੀਣੇ ਆਉਣਾ ਜੀ, ਇਹ ਨਾ ਹੋਵੇ ਪਿੱਛੋਂ ਜਾਏ ਕੋਈ ਪਛਤਾਈ।
ਉਹਨਾਂ ਦੇ ਪਿੱਛੇ ਲੱਗਦਾ ਸ਼ਾਹ ਬੜਾ ਦੱਸ ਗਿਆ ਸੇਠੀ ਐ, ਆਪ ਵੀ ਆ ਕੇ ਸਾਡੀ ਕਰ ਗਿਆ ਮਾਣ ਵਧਾਈ।
ਉਹ ਪੱਕਾ ਛੱਡ ਕੇ ਪਾ ਕੇ ਬਹਿ ਗਿਆ ਕੱਚੇ ਕੋਠੇ ਨੂੰ, ਕੋਠੇ ਨੂੰ, ਸਾਰੇ ਟੱਬਰ ਨੂੰ ਹਰਦੇਵ ਆਹਰ ਬੈਠਾ ਲਾਈ।
ਵੇਖੀ ਵੀਰਿਆ ਰਹਿ ਜੇ ਨਾਮਣਾ ਵੀਰੇ ਦੇਸੂ ਦਾ, ਜਿਹਨੇ ਇੱਥੇ ਸਾਨੂੰ ਕਵਿਤਾ ਹੁਣੇ ਸੁਣਾਈ।
ਮੈਨੂੰ ਲੱਗਦਾ ਲੜੂ ਸ਼ਰੀ ਵਾਲਾ ਏ ਮੇਰੇ ਨਾ, ਮੇਰੇ ਨਾ, ਇਹਨੂੰ ਪਾਣੀ ਕੀ ਮੈਂ ਚਾਹ ਵੀ ਨਹੀਂ ਪਿਆਈ।
ਉਹ ਚਾਹ ਤਾਂ ਤੂੰ ਪਿਆਉਣੀ ਸੀਗੀ ਵੀਰਾ ਕੀ ਓਏ, ਮੈਂ ਖੋਲਿਆ ਇਕੱਲਾ ਹੀ ਜਾਨ ਗਾਈ।
ਬਈ ਕਹਿੰਦਾ ਸਰਦੂਲ ਛੰਦ ਤਾਂ ਇਹਨਾਂ ਕੋਲੇ ਨੀ, ਐਵੇਂ ਮਾਇਆ ਵੇਖ ਕੇ ਜਾਂਦੇ ਡੰਗ ਟਪਾਈ।
ਓਏ ਰੋਡੇ ਵੀਰਾ ਸਬਰ ਸਬੂਰੀ ਚੰਗੀ ਹੁੰਦੀ ਐ, ਹੁੰਦੀ ਐ, ਮੈਂ ਤਾਂ ਕਹਿਣਾ ਇੱਥੇ ਸੰਦ ਦੀ ਦਈਏ ਡੱਕਾ ਲਾਈ।
ਜੇ ਤੂੰ ਗਲਾਜ ਕਰਨਾ ਤਰ ਤੂੰ ਸੇਵਕ ਸਿੰਘਾ ਵੇ, ਉਹ ਵੇਖ ਜਾਂਦਾ ਵੀਰਾ ਪਾਣੀ ਖੂਬ ਪਿਆਈ।
ਓ ਇੱਕ ਗੁਲਾਬ ਜਾਮਨ ਨੇ ਤੜਕੇ ਹੀ ਪੰਗਾ ਪਾਤਾ ਜੀ, ਪਾਤਾ ਜੀ, ਜਿਹੜੀ ਡੱਕੇ ਦੇ ਵਿੱਚ ਗਲਤੀ ਨਾਲ ਫਸਾਈ।
ਉਹ ਧੰਨਵਾਦ ਹੈ ਸਾਡੀ ਭੈਣ ਤਜਿੰਦਰ ਦਾ, ਸੌਦਾ ਦੇਗੀ ਨੋਟ ਜਾ ਜੋ ਤੇਰੇ ਸੰਗ ਆਈ।
ਓਏ ਬਸ ਕਰ ਆਨੇ ਕੱਢਦਾ ਬਾਈ ਆ ਸਰਦੂਲ ਸਿਆ, ਇਹ ਨਾ ਹੋਵੇ ਤਿੰਨਾਂ ਨੂੰ ਇਹ ਬੈਠਾ ਢਾਈ।
ਉਹ ਸਰਦੂਲ ਨੇ ਵੀਰੋ ਕਾਹਤੋਂ ਢਾਉਣਾ ਆਪਣੇ ਨੂੰ, ਆਪਾਂ ਇੰਨਾ ਸੋਹਣਾ ਜਾਣਿਆ ਹੁਣ ਗਾਈ।
ਓਏ ਆ ਆਹਾ ਪ੍ਰੋਗਰਾਮ ਹੈ ਸਮਰਪਿਤ ਅਵਤਾਰ ਪ੍ਰੇਮੀ ਨੂੰ, ਝੰਡੇ ਬਾਪੂ ਦੇ ਐ ਜਾਂਦਾ ਦੇਵ ਝੁਲਾਈ।
ਉਹ ਕੋਈ ਕੰਮ ਹੋ ਗਿਆ ਲੱਗਦਾ ਲਾਡੀ ਵੀਰੇ ਨੂੰ, ਵੀਰੇ ਨੂੰ, ਆਏ ਕਟੋਰਾ ਦਿੰਦਾ ਮੈਨੂੰ ਇੱਕ ਦਿਖਾਈ।
ਉਹ ਸੋਹਣਾ ਟੈਂਟ ਲਾ ਲਿਆ ਵੀਰੋ ਐ ਘਰ ਪੱਕੇ ਵੇ, ਕੱਚੇ ਘਰ ਵਿੱਚ ਜਾਂਦੇ ਚਾਹ ਰੋਟੀ ਵਰਤਾਈ।
ਉਹ ਖਿੱਚ ਲਿਆਉਂਦਾ ਸਾਨੂੰ ਪਿਆਰ ਬਾਈ ਹਰਦੇਵ ਦਾ, ਹਰਦੇਵ ਦਾ, ਨਹੀਂ ਤਾਂ ਇੰਚ ਨਹੀਂ ਹਿਲਦੇ ਪਹਿਲਾਂ ਮੰਗਦੇ ਸਾਈ।
ਆਹਾ ਵੇਖ ਵੇ ਔਲਖ ਸਿੰਘਾ ਬੈਠੇ ਇੱਥੇ ਐ, ਜਿਹੜੇ ਕੱਚੇ ਘਰ ਵਿੱਚ ਜਾਂਦੇ ਖੱਪ ਸੀ ਪਾਈ। ਓ।
ਉਹ ਤੁਹਾਨੂੰ ਲੱਗਦਾ ਛੰਦ ਸੁਣਾਉਂਦਾ ਚੰਗੇ ਭੀੜ ਇੱਥੇ, ਉਹ ਮਾਇਆ ਇਕੱਠੀ ਕਰਕੇ ਕਰ ਗਿਆ ਬਈ ਚਤਰਾਈ। ਧੰਨਵਾਦ ਜੀ, ਬਹੁਤ ਬਹੁਤ ਵਧੀਆ। ਅਹ ਕਿਉਂਕਿ ਵੱਡੀ ਗੱਲ ਇਹ ਹੁੰਦੀ ਹੈ ਕਿ ਇੱਥੇ ਮੌਕੇ ਤੇ ਗੱਲ ਬਣਾਉਣੀ ਔਰ ਨਾ ਫਿੱਟ ਕਰਨੇ, ਤਿੰਨੇ ਇਹ ਮਣਕੇ ਦੇ ਵਿੱਚ ਮਣਕਾ ਠਾਹ ਮਣਕਾ ਲਾਉਂਦੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਹੁਣ ਮੈਂ ਸੱਦਾ ਦੇਵਾਂਗਾ ਸਿਕੰਦਰ ਚੰਦ ਭਾਨ ਜੀ ਨੂੰ ਕਿ ਉਹ ਆਪਣੀ ਰਚਨਾ ਲੈ ਕੇ ਸਾਡੇ ਸਾਹਮਣੇ ਪੇਸ਼ ਹੋਣ। ਅਹ ਇਹ ਜਥਾ ਸਾਡਾ ਆਪਣਾ ਜਥਾ, ਕਵੀਸ਼ਰੀ ਜਥਾ, ਸਾਹਿਤ ਸਭਾ, ਪੰਜਾਬੀ ਸਾਹਿਤ ਸਭਾ ਸ੍ਰੀ ਮੁਕਤਸਰ ਸਾਹਿਬ ਇਹਨਾਂ ਦੀ ਸਦਾ ਰਿਣੀ ਰਹੂਗੀ। ਹਸਮੁਖ ਨੇ, ਵਧੀਆ ਨੇ, ਛੰਦ ਤਾਂ ਸਾਰੇ ਸੁਣਾਈ ਜਾਂਦੇ ਆ, ਪਰ ਜਿਹੜਾ ਮੌਕੇ ਤੇ ਗੱਲ ਜੋੜਨੀ ਹੈ ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਸਿਕੰਦਰ ਚੰਦ ਭਾਨ।